ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ, ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਿਆਸੀ ਪਾਰਟੀ Akali Dal ਵਾਸਤੇ ਮੋਗੇ ਦੀ ਜਿਹੜੀ ਧਰਤੀ ਹੈ, ਇਹ ਹਮੇਸ਼ਾ ਹੀ ਇਤਿਹਾਸ ਰਚਦੀ ਹੈ। ਅੱਜ ਮੋਗੇ ਦੀ ਧਰਤੀ ਦੇ ਉੱਤੇ ਪੰਜ ਮੈਂਬਰੀ ਕਮੇਟੀ ਜਦੋਂ Akali Dal ਦੀ ਭਰਤੀ ਕਰਨ ਗਈ ਤਾਂ ਠਾਠਾਂ ਮਾਰਦਾ ਇਕੱਠ ਜਿਹੜਾ ਉਹ ਇੱਕ ਬੈਂਕੁਏਟ ਹਾਲ ਦੇ ਵਿੱਚ, ਜਿੱਥੇ ਸਮਾਗਮ ਰੱਖਿਆ ਗਿਆ ਸੀ ਭਰਤੀ ਦਾ, ਉੱਥੇ ਉਹ ਦੇਖਣ ਨੂੰ ਮਿਲਿਆ। ਪਰ ਅਹਿਮ ਗੱਲ ਡੱਲਾ ਸਾਹਿਬ ਇਹ ਸੀਗੀ ਮਨਪ੍ਰੀਤ ਇਆਲੀ ਦੀ ਤਕਰੀਰ, ਜਿਹੜਾ ਉਹਨਾਂ ਨੇ ਭਾਸ਼ਣ ਕੀਤਾ, ਜਿਹਦੇ ਵਿੱਚ ਅੱਜ ਪਹਿਲੀ ਵਾਰ ਪੰਜ ਮੈਂਬਰੀ ਕਮੇਟੀ ਦੇ ਜਿੰਨੇ ਵੀ ਮੈਂਬਰਸ ਆ, ਉਹਨਾਂ ਨੇ ਜ਼ਿਕਰ ਕੀਤਾ ਚੋਣ ਕਮਿਸ਼ਨ ਦਾ ਕਿ ਜਿਹੜੇ ਲੋਕ ਸਾਡੇ ਨਾਲ ਜੁੜ ਰਹੇ ਨੇ, ਜਿਨ੍ਹਾਂ ਦੇ ਅਸੀਂ ਆਧਾਰ ਕਾਰਡ ਇਸ ਕਰਕੇ ਲੈ ਰਹੇ ਹਾਂ ਵੀ ਕਿਤੇ ਕੱਲ੍ਹ ਨੂੰ ਇਦਾਂ ਨਾ ਹੋਵੇ ਚੋਣ ਕਮਿਸ਼ਨ ਸਾਨੂੰ ਇਹ ਪੁੱਛੇ ਵੀ ਜਿਹੜੀ ਤੁਸੀਂ ਭਰਤੀ ਕਲੇਮ ਕਰ ਰਹੇ ਹੋ 20 ਲੱਖ ਦੀ, 25 ਲੱਖ ਦੀ, ਜਿੰਨੀ ਵੀ ਉਹ ਡਾਟਾ ਕੰਪਾਈਲ ਕਰਕੇ ਜਦੋਂ ਸੌਂਪਣਗੇ, ਵੀ ਇਹਦਾ ਡਾਟਾ ਦਿਓ। ਹੁਣ ਮਨਪ੍ਰੀਤ ਇਆਲੀ ਨੂੰ ਚੋਣ ਕਮਿਸ਼ਨ ਦਾ ਜ਼ਿਕਰ ਡੱਲਾ ਸਾਹਿਬ ਕਿਉਂ ਕਰਨਾ ਪਿਆ? ਦੂਸਰਾ ਅਹਿਮ ਸਵਾਲ ਆ ਬਈ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਹੜੀ ਸਥਿਤੀ ਤਣਾਅਪੂਰਨ ਬਣੀ ਆ, ਉਹਦੇ ਦਰਮਿਆਨ ਇੱਕ ਮੁਲਾਕਾਤ ਜਿਹੜੀ ਆ ਉਹ ਹੋਣੀ ਆ, ਚਾਹੇ ਉਹ ਹੌਟਲਾਈਨ ਤੇ ਗੱਲ ਹੋਵੇ ਤੇ ਚਾਹੇ ਉਹ ਆਪਸ ਦੇ ਵਿੱਚ ਇਹ ਮਿਲ ਕੇ ਸਮਝੌਤਾ ਤੈਅ ਕਰਨ ਜੰਗਬੰਦੀ ਦਾ। ਕੇਂਦਰ ਦੀ ਸਰਕਾਰ ਕੁਝ ਵਫਦ ਚੁਣਦੀ ਹੈ ਜਿਹੜੇ ਦੁਨੀਆ ਭਰ ਦੇ ਵੱਖ-ਵੱਖ ਮੁਲਕਾਂ 'ਚ ਜਾ ਕੇ ਦੱਸਣਗੇ ਵੀ ਪਾਕਿਸਤਾਨ ਦੇ ਵਿੱਚ ਕਿਵੇਂ ਅੱਤਵਾਦੀ ਕੈਂਪ ਹੁੰਦੇ ਆ, ਕਿਵੇਂ ਪਾਕਿਸਤਾਨ ਦੀ ਜਿਹੜੀ ਸਰਕਾਰ ਆ, ਸਮੇਂ-ਸਮੇਂ ਦੀ ਜਿਹੜੀ ਸਰਕਾਰ ਆ, ਉਹਨਾਂ ਨੂੰ ਟ੍ਰੇਨਿੰਗ ਦਿੰਦੀ ਆ। ਪਰ ਜਦੋਂ ਇਸ ਵਫਦ ਦੀ ਚੋਣ ਕੇਂਦਰ ਸਰਕਾਰ ਕਰ ਰਿਹਾ ਸੀ ਤਾਂ ਉਹ ਵੱਖ-ਵੱਖ ਪੋਲੀਟੀਕਲ ਪਾਰਟੀਆਂ ਤੋਂ ਉਹਨਾਂ ਦੇ ਨੁਮਾਇੰਦਿਆਂ ਦੀ ਮੰਗ ਕਰਦੇ ਆ ਵੀ ਹਰੇਕ ਪੋਲੀਟੀਕਲ ਪਾਰਟੀ ਆਪਣੇ ਨੁਮਾਇੰਦੇ ਇਸ ਵਫਦ ਦੇ ਨਾਲ ਸਾਨੂੰ ਦਿਓ। ਹੁਣ ਕਾਂਗਰਸ ਦੇ ਵਿੱਚ ਇਹ ਹਮੇਸ਼ਾ ਹੀ ਦੇਖਣ ਨੂੰ ਮਿਲਦਾ ਵੀ ਕਾਂਗਰਸ ਦੇ ਵਿੱਚ ਮਤਲਬ ਝਗੜਾ ਜਾਂ ਤਕਰਾਰ ਮਤਲਬ ਵੱਟ ਤੇ ਪਈ ਹੁੰਦੀ ਹੈ। ਜਦੋਂ ਕਾਂਗਰਸ ਨੇ ਚਾਰ ਮੈਂਬਰਸ ਦੀ ਲਿਸਟ ਦਿੱਤੀ, ਭਾਜਪਾ ਨੂੰ ਉਹ ਮਨਜ਼ੂਰ ਨਹੀਂ ਹੋਈ ਤੇ ਉਹਨਾਂ ਨੇ ਚੁਣ ਲਿਆ ਸ਼ਸ਼ੀ ਥਰੂਰ ਨੂੰ। ਹੁਣ ਸ਼ਸ਼ੀ ਥਰੂਰ ਨੂੰ ਜਦੋਂ ਚੁਣਿਆ ਗਿਆ, ਸ਼ਸ਼ੀ ਥਰੂਰ ਨੇ ਧੰਨਵਾਦ ਕਰਤਾ ਕੇਂਦਰ ਦਾ ਕਿ ਠੀਕ ਹੈ, ਮੈਂ ਭਾਰਤ ਦੀ ਨੁਮਾਇੰਦਗੀ ਕਰੂੰਗਾ, ਮੈਂ ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਜਾ ਕੇ ਦੱਸੂੰਗਾ ਵੀ ਪਾਕਿਸਤਾਨ ਕੀ ਕੁਝ ਕਰਦਾ। ਪਰ ਕਾਂਗਰਸ ਦੇ ਵਿੱਚ ਸ਼ਸ਼ੀ ਥਰੂਰ ਦਾ ਨਾਮ ਚੁਣੇ ਜਾਣ ਤੋਂ ਝਗੜਾ ਜਿਹੜਾ ਉਹ ਪੈ ਗਿਆ। ਇਹ ਕਿਉਂ ਪਿਆ, ਇਹਦੇ ਪਿੱਛੇ ਕੀ ਕਾਰਨ ਹੈ? ਪਰ ਸਭ ਤੋਂ ਪਹਿਲਾਂ ਮਨਪ੍ਰੀਤ ਇਆਲੀ ਨੇ ਅੱਜ ਚੋਣ ਕਮਿਸ਼ਨ ਦਾ ਜ਼ਿਕਰ ਡੱਲਾ ਸਾਹਿਬ ਕਿਉਂ ਕੀਤਾ?
ਦੇਖੋ, ਦੋਨੇ ਸਵਾਲ ਤੁਹਾਡੇ ਬਹੁਤ ਮਹੱਤਵਪੂਰਨ ਹੈ। ਅੱਤਵਾਦ ਦੇ ਮਸਲੇ ਤੇ ਅੱਜ ਵੀ ਭਾਰਤ ਦੀ ਜਿਹੜੀ ਵਿਦੇਸ਼ ਨੀਤੀ ਹੈ, ਉਹ ਕਨਵਿੰਸ ਨਹੀਂ ਕਰ ਪਾਈ ਦੂਜੇ ਮੁਲਕਾਂ ਨੂੰ। ਇਹਦੇ ਤੇ ਵੀ ਆਪਾਂ ਆਉਂਦੇ ਹਾਂ, ਕਿਤੇ ਨਾ ਕਿਤੇ ਭਾਰਤ ਦੀ ਹਾਰ ਹੈ ਜਾਂ ਸਾਡੀ ਵਿਦੇਸ਼ ਨੀਤੀ ਫੇਲ ਹੋਈ। ਅਸੀਂ ਬਹੁਤ ਤਕੜੇ ਹੋਣੇ ਚਾਹੀਦੇ ਸੀ। ਚਲੋ, ਪਹਿਲਾਂ ਮੈਂ ਪੰਜ ਮੈਂਬਰੀ ਕਮੇਟੀ ਤੇ ਜਿਹੜਾ ਤੁਸੀਂ ਜ਼ਿਕਰ ਕੀਤਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਵੱਡੀ ਜਿੱਤ ਪੰਜ ਮੈਂਬਰੀ ਕਮੇਟੀ ਦੀ ਅੱਜ ਪ੍ਰਤੱਖ ਰੂਪ 'ਚ ਫੇਰ ਨਜ਼ਰ ਆਈ। ਜਿੱਤ ਇਸ ਰੂਪ 'ਚ ਮੈਂ ਕਹਿ ਰਿਹਾ ਸੰਦੀਪ ਜੀ ਕਿ ਜਿੰਨਾ ਵੱਡਾ ਇਕੱਠ ਮੋਗੇ ਦੇ ਵਿੱਚ ਹੋਇਆ ਵਿੰਡਸਰ ਪਾਰਕ ਦੇ ਵਿੱਚ, ਵਿੰਡਸਰ ਪਾਰਕ ਛੋਟਾ ਪੈ ਗਿਆ। ਕੁਝ ਦੇਰ ਦੇ ਵਿੱਚ ਤਸਵੀਰਾਂ ਵੀ ਆਪਾਂ ਵਿਖਾ ਦਿਆਂਗੇ।
ਪੰਜ ਮੈਂਬਰੀ ਕਮੇਟੀ ਦੇ ਜਦੋਂ ਤੋਂ ਸੰਗਰੂਰ ਤੋਂ, ਮਲੇਰਕੋਟਲੇ ਤੋਂ ਇਕੱਠ ਸ਼ੁਰੂ ਹੋਏ ਨੇ, ਜਦੋਂ ਵੀ ਹਲਕਾ ਜਾਂ ਜ਼ਿਲ੍ਹਾ ਪੱਧਰ ਦੀ ਭਰਤੀ ਪੰਜ ਮੈਂਬਰੀ ਕਮੇਟੀ ਦੀ ਹੁੰਦੀ ਹੈ ਤੇ ਕਿੱਥੋਂ ਆਪ ਮੁਹਾਰੇ ਲੋਕ ਆ ਜਾਂਦੇ ਨੇ ਐਡੀ ਵੱਡੀ ਗਿਣਤੀ 'ਚ। ਸੰਦੀਪ ਜੀ, ਇਹਦੀ ਜੇ ਅਸੀਂ ਭਾਵਨਾ 'ਚ ਜਾਈਏ ਨਾ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਣ ਹੈ ਆਮ ਲੋਕਾਂ ਦਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡੀ ਕੋਈ ਸਰਵਉੱਚ ਸੰਸਥਾ ਨਹੀਂ ਹੈ ਤੇ ਉਸ ਸੰਸਥਾ ਦਾ ਜਿਹੜਾ ਹੁਕਮ ਹੈ, ਉਹ ਹਰ ਸਿੱਖ ਪ੍ਰਵਾਨ ਕਰਦਾ ਹੈ। ਗੱਲ ਸਿਧਾਂਤਾਂ ਤੇ ਆ ਕੇ ਖੜ੍ਹੀ ਹੋ ਗਈ। ਜਿਹੜੇ ਲੋਕ ਗੁਰੂ ਸਾਹਿਬਾਨਾਂ ਦੀ ਫਿਲਾਸਫੀ ਨੂੰ ਆਪਣੀ ਜ਼ਿੰਦਗੀ 'ਚ ਮੰਨਦੇ ਨੇ, ਅਮਲ ਕਰਦੇ ਨੇ, ਉਹ ਸਾਰੇ ਲੋਕ ਭਰਤੀ 'ਚ ਪਹੁੰਚ ਜਾਂਦੇ ਨੇ, ਇਹ ਭੁੱਲ ਕੇ ਕਿ ਪਹਿਲਾਂ shiromani akali dal ਦਾ ਪ੍ਰਧਾਨ ਕੌਣ ਸੀ, ਪਹਿਲਾਂ ਕਿਸੇ ਨੇ ਕਾਪੀ ਤੋਂ ਸਾਈਨ ਕਰਾਏ, ਕਿਸੇ ਨੇ ਭਰਤੀ ਕੀਤੀ ਜਾਂ ਨਹੀਂ ਕੀਤੀ। ਇਹ ਸਬੂਤ ਹੈ। ਵਿੰਡਸਰ ਪਾਰਕ ਜਿੱਥੇ ਜਿਹੜਾ ਪੈਲਸ ਹੈ, ਵਿੰਡਸਰ ਪੈਲਸ, ਜਿੱਥੇ ਇਹ ਭਰਤੀ ਹੋਈ ਮੋਗੇ ਦੇ ਵਿੱਚ, ਜਿੰਨੇ ਲੋਕ ਅੰਦਰ ਸੀ, ਸ਼ਾਇਦ ਓਨੇ ਲੋਕ ਹੀ ਬਾਹਰ ਸੀ। ਕਈ ਤਾਂ ਬਾਹਰੋਂ ਕਾਪੀਆਂ ਲੈ ਕੇ ਮੁੜ ਗਏ ਕਿਉਂਕਿ ਜਗ੍ਹਾ ਹੈ ਨਹੀਂ ਸੀ, ਗਰਮੀ ਵੀ ਸਾਨੂੰ ਪਤਾ ਬਹੁਤ ਜ਼ਿਆਦਾ ਹੈ, ਪ੍ਰਬੰਧ ਚੰਗੇ ਸੀ। ਹੁਣ ਪ੍ਰਕਾਸ਼ ਸਿੰਘ ਬਾਦਲ ਨੇ ਇੱਥੋਂ ਮੁਫਤ ਆਟਾ ਦਾਲ ਸਕੀਮ ਦਾ ਨਾਅਰਾ ਦਿੱਤਾ ਸੀ ਮੋਗੇ ਤੋਂ। ਮੈਂ ਉਸ ਮੌਕੇ ਉੱਥੇ ਮੌਜੂਦ ਸੀ ਉਸ ਰੈਲੀ 'ਚ, 2006 'ਚ ਸੀ ਉਹ। ਤੇ ਅੱਜ ਮਨਪ੍ਰੀਤ ਇਆਲੀ ਹੋਣਾਂ ਨੇ, ਬੀਬੀ ਸਤਵੰਤ ਕੌਰ ਨੇ, ਗੁਰਪ੍ਰਤਾਪ ਵਡਾਲਾ ਨੇ, ਇਕਬਾਲ ਸਿੰਘ ਝੁੰਦਾ ਨੇ, ਸੰਤਾ ਸਿੰਘ ਉਮੈਦਪੁਰੀ ਨੇ, ਇਹਨਾਂ ਨੇ ਸਾਰਿਆਂ ਨੇ ਸਿਧਾਂਤਕ ਗੱਲਾਂ ਕੀਤੀਆਂ ਸਿੱਖੀ ਸਿਧਾਂਤਾਂ ਦੀਆਂ, ਔਰ ਸਿੱਖੀ ਦੇ ਵਿੱਚ ਸੰਗਤ ਦੀ ਸਹਿਮਤੀ ਦਾ ਕਿੱਡਾ ਵੱਡਾ ਯੋਗਦਾਨ ਹੁੰਦਾ ਹੈ। ਔਰ ਬੀਬੀ ਸਤਵੰਤ ਕੌਰ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਜਾਂ ਉਸ ਵੇਲੇ ਦੇ ਮੁਗਲਾਂ ਵੱਲੋਂ ਜਿਹੜਾ ਮਾੜਾ ਕੰਮ ਕੀਤਾ ਜਾਣਾ ਸੀ, ਉੱਥੇ ਵੀ ਸੰਗਤ ਦੀ ਸਹਿਮਤੀ ਅਗਰ ਨਾਂਹ ਦੇ ਰੂਪ 'ਚ ਹੋ ਜਾਂਦੀ ਤੇ ਬਹੁਤ ਵੱਡਾ ਸੰਗਤ ਦਾ ਇੱਕ ਯਾਦ ਰੱਖਣ ਵਾਲਾ ਕੰਮ ਬਣਨਾ ਸੀ। ਉਹ ਮੈਂ ਬੀਬੀ ਸਤਵੰਤ ਕੌਰ ਦਾ ਜ਼ਿਕਰ ਸੁਣਾਉਣਾ, ਉਹਨਾਂ ਨੇ ਕਿਵੇਂ, ਕਿਸ ਸੰਦਰਭ 'ਚ ਛੋਟੇ ਸਾਹਿਬਜ਼ਾਦਿਆਂ ਦੀ ਉਦਾਹਰਨ ਦੇ ਕੇ ਸੰਗਤ ਦੀ ਅਹਿਮੀਅਤ ਸਮਝਾਈ ਹੈ, ਤੀਜੀ ਧਿਰ ਦੀ ਅਹਿਮੀਅਤ ਸਮਝਾਈ ਹੈ ਵੀ ਤੀਜੀ ਧਿਰ ਬੜੀ ਜ਼ਰੂਰੀ ਹੈ। ਹੁਣ ਇੱਕ ਪਾਸੇ sukhbir badal ਦਾ ਧੜਾ ਹੈ, ਇੱਕ ਪਾਸੇ ਪੰਜ ਮੈਂਬਰੀ ਕਮੇਟੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤੀਜੀ ਧਿਰ ਫਿਰ ਸੰਗਤ ਬਣ ਗਈ। ਸੋ ਸੰਗਤ ਦੀ ਅਹਿਮੀਅਤ ਇਹ ਫਿਰ ਇੱਕ ਵਾਰੀ ਨਜ਼ਰ ਆ ਗਈ। ਹਰ ਭਰਤੀ 'ਚ, ਹਰ ਮੰਚ ਤੇ ਜਿਸ ਵੱਡੀ ਗਿਣਤੀ 'ਚ ਸੰਗਤ ਪਹੁੰਚ ਰਹੀ ਹੈ, ਇਹਦਾ ਮਤਲਬ ਹੈ ਸੰਗਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹ ਗਈ। ਸਿਧਾਂਤਕ ਤੌਰ ਤੇ ਸੰਗਤ ਪਹਿਰਾ ਦੇ ਰਹੀ ਹੈ ਸਿੱਖੀ ਸਿਧਾਂਤਾਂ ਤੇ, ਸੰਸਥਾਨਾਂ ਦੀ ਅਹਿਮੀਅਤ ਬਰਕਰਾਰ ਰਵੇ। ਔਰ ਜਿਹੜੀ ਗੱਲ ਤੁਸੀਂ, ਮੈਂ ਉਹਦੇ ਧਿਆਨ ਨਾਲ, ਮਨਪ੍ਰੀਤ ਇਆਲੀ ਨੇ, ਭਰਤੀ ਬੜੀ ਵੱਡੀ ਹੋ ਰਹੀ ਹੈ, ਮਨਪ੍ਰੀਤ ਇਆਲੀ ਕਹਿੰਦੇ ਵੀ ਆਧਾਰ ਨੰਬਰ ਵੀ ਲਿਖਣਾ ਹੈ ਭਰਤੀ ਤੇ ਔਰ ਮੋਬਾਈਲ ਨੰਬਰ ਵੀ, ਔਰ ਸਾਰੇ ਲਿਖ ਰਹੇ ਨੇ। ਇਸ ਕਰਕੇ ਲਿਖ ਰਹੇ ਨੇ ਸੰਦੀਪ ਜੀ, ਜਿਵੇਂ ਮਨਪ੍ਰੀਤ ਇਆਲੀ ਨੇ ਵੀ ਜ਼ਿਕਰ ਕੀਤਾ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਭਰਤੀ ਪੰਜ ਮੈਂਬਰੀ ਕਮੇਟੀ ਨੇ ਮੁਕੰਮਲ ਕਰ ਲਈ, ਜਦੋਂ ਸਰਕਲ ਡੈਲੀਗੇਟ ਚੁਣੇ ਜਾਣੇ ਨੇ, ਜ਼ਿਲ੍ਹਾ ਡੈਲੀਗੇਟ ਚੁਣੇ ਜਾਣੇ ਨੇ, ਸਟੇਟ ਡੈਲੀਗੇਟ ਚੁਣੇ ਜਾਣੇ ਨੇ, ਤੇ ਫਿਰ ਜਦੋਂ ਇਹ ਭਰਤੀ ਮੁਕੰਮਲ ਹੋ ਗਈ, ਜਦੋਂ ਦੂਜੀ ਧਿਰ ਜਿਨ੍ਹਾਂ ਨੇ ਪ੍ਰਧਾਨ ਚੁਣ ਲਿਆ shiromani akali dal ਦਾ, ਜਿਹੜੇ ਕਹਿੰਦੇ ਸਾਡੇ ਕੋਲੇ ਚੋਣ ਕਮਿਸ਼ਨ ਦੀ ਮਾਨਤਾ ਹੈ, ਸਾਡੇ ਕੋਲੇ ਰਜਿਸਟ੍ਰੇਸ਼ਨ ਹੈ, ਜਦੋਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਖਤਮ ਹੋ ਗਈ, ਇਹਨਾਂ ਨੇ ਪ੍ਰਧਾਨ ਚੁਣਨਾ ਹੈ, ਉਦੋਂ ਇਹ ਗੱਲ, ਵੈਸੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਸਿੱਖਾਂ ਦੇ ਮਸਲੇ ਕੋਰਟ ਕਚਹਿਰੀਆਂ 'ਚ ਜਾਣੇ ਨਹੀਂ ਚਾਹੀਦੇ, ਉਹਨਾਂ ਨੇ ਕਿਉਂ ਕਿਹਾ ਅੱਜ ਦੇ ਸਮੇਂ 'ਚ? ਇਹ ਡਿਬੇਟ ਹੋਏਗੀ ਉਦੋਂ ਜਦੋਂ ਪੰਜ ਮੈਂਬਰੀ ਕਮੇਟੀ ਦਾ ਮਸਲਾ ਕੋਰਟ ਕਚਹਿਰੀਆਂ ਵਾਲੇ ਪਾਸੇ ਜਾ ਸਕਦਾ ਹੈ। ਉਹਨੂੰ ਲੈ ਕੇ ਕੌਣ ਕੋਰਟ ਕਚਹਿਰੀ 'ਚ, ਇਹ ਨਹੀਂ ਪਤਾ ਕੋਈ।
ਕਿਉਂਕਿ ਅੱਜ ਉਹੀ ਗੱਲ ਹੈ ਨਾ ਡੱਲਾ ਸਾਹਿਬ, ਅੱਜ ਪਹਿਲੀ ਵਾਰੀ ਗੱਲ ਹੋਈ ਨਾ ਵੀ ਚੋਣ ਕਮਿਸ਼ਨ ਇਹ ਡਾਟਾ ਮੰਗ ਸਕਦਾ।
ਦੇਖੋ, ਚੋਣ ਕਮਿਸ਼ਨ ਜਦੋਂ ਪੋਲੀਟੀਕਲ ਪਾਰਟੀਆਂ ਰਜਿਸਟਰ ਹੁੰਦੀਆਂ ਨੇ, ਜਿਹੜੀ ਭਰਤੀ ਕੀਤੀ ਜਾਂਦੀ ਹੈ, ਚੋਣ ਕਮਿਸ਼ਨ ਮੰਗੇ ਜਾਂ ਨਾ ਮੰਗੇ, ਅਦਾਲਤਾਂ ਮੰਗ ਸਕਦੀਆਂ ਨੇ। ਚੋਣ ਕਮਿਸ਼ਨ ਵੀ ਵੈਰੀਫਾਈ ਕਰ ਸਕਦਾ ਤੁਹਾਡੀ ਭਰਤੀ ਕਿ ਅਗਰ ਤੁਸੀਂ ਇੰਨੇ ਲੱਖ ਭਰਤੀ ਦਾ ਦਾਅਵਾ ਕਰ ਰਹੇ ਹੋ ਤੇ ਲਿਆਓ, ਵੈਰੀਫਿਕੇਸ਼ਨ ਕਰੀਏ ਤੁਹਾਡੀ ਭਰਤੀ ਦੀ। ਕੋਈ ਉਦਾਹਰਨ ਨਹੀਂ ਮੇਰੇ ਸਾਹਮਣੇ ਕਿ ਕਦੀ ਐ ਹੋਇਆ ਹੋਵੇ, ਪਰ ਹੋ ਸਕਦਾ ਹੈ। ਮਨਪ੍ਰੀਤ ਇਆਲੀ ਦੀ ਪਹਿਲਾਂ ਗੱਲ ਸੁਣ ਲਈਏ, ਫਿਰ ਮੈਂ ਭੀੜ ਵੀ ਦਿਖਾਉਣਾ, ਉੱਥੇ ਬਹੁਤ ਵੱਡੀ
ਤੁਹਾਡੀ ਜ਼ਿੰਮੇਵਾਰੀ ਕੀ ਆ? ਤੁਸੀਂ ਇੱਕ ਪਰਚੀ ਭਰਨੀ ਆ। ਇੱਕ ਮੌਕਾ ਮਿਲਿਆ ਤੁਹਾਨੂੰ ਪੰਥ ਦੀ ਤਰਜਮਾਨੀ ਕਰਨ ਦਾ, ਕੋਈ ਫੀਸ ਨਹੀਂ ਇਹਦੀ, ਫ੍ਰੀ ਭਰਨੀ ਆ ਤੇ ਵਿਦ ਪ੍ਰੂਫ ਭਰਨੀ ਆ ਕਿ ਤੁਹਾਡਾ ਆਧਾਰ ਕਾਰਡ ਨੰਬਰ ਹੋਣਾ ਚਾਹੀਦਾ, ਟੈਲੀਫੋਨ ਨੰਬਰ ਹੋਣਾ ਚਾਹੀਦਾ, ਤਾਂ ਜੋ ਕੱਲ੍ਹ ਨੂੰ ਚਾਹੇ ਇਲੈਕਸ਼ਨ ਕਮਿਸ਼ਨ ਤੱਕ ਇਹ ਮਸਲਾ ਜਾਂਦਾ ਤਾਂ ਇਹ 100% ਭਰਤੀ ਆ ਜਿਹੜੀ, ਇਹ ਬਿਲਕੁਲ ਸਹੀ ਤੇ ਪਾਰਦਰਸ਼ੀ ਹੋਣੀ ਚਾਹੀਦੀ ਆ। ਸੋ ਇਹ ਜੇਕਰ ਅਸੀਂ ਇਹ ਸਹੀ ਭਰਤੀ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਬਲ ਪੰਜ ਮੈਂਬਰੀ ਕਮੇਟੀ ਨੂੰ ਮਿਲੂਗਾ।
ਜੀ।
ਸੋ ਬਿਲਕੁਲ ਜੀ, ਸੋ ਵੱਡਾ ਬਲ ਇਹਦੇ ਨਾਲ ਮਿਲੂਗਾ। ਕੱਲ੍ਹ ਨੂੰ ਜੇ ਇਲੈਕਸ਼ਨ ਕਮਿਸ਼ਨ 'ਚ ਵੀ ਮਸਲਾ ਜਾਂਦਾ ਹੈ ਤੇ ਫਿਰ ਇਹ ਸਾਬਤ ਹੋਊਗਾ ਕਿ ਪੰਜ ਮੈਂਬਰੀ ਕਮੇਟੀ ਵਾਲੀ ਭਰਤੀ ਕੋਲੇ ਤਾਂ ਸਾਰਾ ਕੁਝ ਹੈ। ਅਗਰ ਦੂਜੀ ਧਿਰ ਤੋਂ ਮੰਗਿਆ ਜਾਂਦਾ ਹੈ ਰਿਕਾਰਡ ਤੇ ਫਿਰ ਦੂਜੀ ਧਿਰ ਵੀ ਉਹ ਰਿਕਾਰਡ ਦਊਗੀ ਅਗਰ ਮੰਗਿਆ ਜਾਂਦਾ। ਪਤਾ ਨਹੀਂ ਇਹਦੀ ਨੌਬਤ ਆਉਣੀ ਹੈ ਜਾਂ ਨਹੀਂ ਆਉਣੀ। ਪਰ ਸੰਦੀਪ ਜੀ, ਜਿਹੜਾ ਉੱਥੇ ਇਕੱਠ ਸੀ ਸੰਗਤ ਦਾ, ਤੁਸੀਂ ਵੇਖੋ ਤਸਵੀਰਾਂ, ਹਰ ਜਗ੍ਹਾ ਤੇ। ਅੱਛਾ, ਇਹਨਾਂ ਦੇ ਵਿੱਚੋਂ ਬਹੁਤ ਗਿਣਤੀ ਜਿਹੜੀ ਸੰਗਤ ਹੈ ਸੰਦੀਪ ਜੀ, ਉਹ ਅੱਗੇ ਕਾਪੀਆਂ ਵੀ ਲੈ ਕੇ ਜਾ ਰਹੇ ਹੈ। ਇਹ ਸਾਰੇ ਲੋਕ ਉਹ ਨੇ ਜਿਨ੍ਹਾਂ ਨੇ ਬਹੁਤ ਕਾਪੀਆਂ ਭਰੀਆਂ ਨੇ ਔਰ ਕਾਪੀਆਂ ਲੈ ਕੇ ਆ ਵੀ ਰਹੇ ਨੇ। ਸੋ ਤੁਸੀਂ ਮਤਲਬ ਅੰਦਾਜ਼ਾ ਲਾ ਸਕਦੇ ਹੋ ਇਸ ਇਕੱਠ ਤੋਂ। ਐਡੀ ਗਰਮੀ ਆ, 45 46 ਡਿਗਰੀ ਤਾਪਮਾਨ ਹੋਣਾ ਮੈਨੂੰ ਲੱਗਦਾ। ਐਡੀ ਗਰਮੀ 'ਚ ਬਹੁਤ ਔਖਾ ਸੀ। 1:30 ਵਜੇ ਦੀ ਧੁੱਪ, 12, 12:30, 1, 1:30, 2 ਵਜੇ, 2:30 ਵਜੇ ਤੱਕ ਇਹ ਚੱਲਦਾ ਰਿਹਾ। 3 ਵੀ ਵੱਜ ਗਏ ਬਹੁਤ ਸਾਰੇ ਲੋਕਾਂ ਨੂੰ ਤਾਂ, ਕਿਉਂਕਿ ਬਾਅਦ ਦੇ ਵਿੱਚ ਭਰਤੀ ਲੈ ਕੇ ਸਾਰਿਆਂ ਨੇ ਉੱਥੋਂ ਜਾਣਾ ਸੀ। ਸੋ ਭਰਤੀ ਪੱਖੋਂ ਸੰਦੀਪ ਜੀ, sukhbir badal ਦੇ ਧੜੇ ਨੂੰ ਬਹੁਤ ਵੱਡੀ ਚੁਣੌਤੀ। ਔਰ ਹੁਣ shiromani akali dal, ਅਗਰ sukhbir singh badal ਦਾ ਧੜਾ ਇਹ ਕਹਿੰਦਾ ਵੀ ਅਸੀਂ ਪ੍ਰਧਾਨ ਵੀ ਚੁਣ ਲਿਆ, ਭਰਤੀ ਵੀ ਕਰ ਲਈ, ਅਸੀਂ ਹੁਣ ਲੀਡਰਸ਼ਿਪ ਚੁਣ ਰਹੇ ਹਾਂ, ਉਹਨਾਂ ਦਾ ਦਾਅਵਾ ਹੈ। ਪਰ ਮੈਨੂੰ ਪੰਜ ਮੈਂਬਰੀ ਕਮੇਟੀ ਚੋਂ ਵੀ akali dal ਦੀ ਤਸਵੀਰ ਦਿਖਣ ਲੱਗ ਗਈ। ਜਿਹੋ ਜਿਹੇ ਮੰਚ akali dal ਦੇ ਬਣਦੇ ਹੁੰਦੇ ਸੀ, ਲੋਕ ਆਪ ਮੁਹਾਰੇ ਜਜ਼ਬਾਤੀ ਹੋ ਕੇ ਆਉਂਦੇ ਹੁੰਦੇ ਸੀ। ਸੋ ਮੈਨੂੰ ਉਹ
ਪਰ ਹੈ ਤੇ akali dal ਦੀ ਭਰਤੀ ਹੈ।
ਦੇਖੋ, ਮਨਪ੍ਰੀਤ ਇਆਲੀ ਨੇ ਵੀ ਇਹੀ ਗੱਲ ਕਹੀ ਹੈ। ਚਲੋ, ਪਰ ਮੈਨੂੰ ਇਹ ਲੱਗਦਾ ਸੰਦੀਪ ਜੀ, ਇਤਿਹਾਸਿਕ ਕੰਮ ਇਹ ਅੱਗੇ ਵਧ ਰਿਹਾ ਹੈ। ਔਰ ਬੀਬੀ ਸਤਵੰਤ ਕੌਰ ਉਹਨਾਂ ਦਾ ਜਿਹੜਾ ਬਿਆਨ ਹੈ, ਉਹਨਾਂ ਦਾ ਬਿਆਨ ਬੜਾ ਮਹੱਤਵਪੂਰਨ ਸੀ। ਬੀਬੀ ਸਤਵੰਤ ਕੌਰ ਉਹਨਾਂ ਦਾ ਜਿਹੜਾ ਬਿਆਨ ਹੈ, ਅਸੀਂ ਉਹ ਵੀ ਸੁਣਾਉਂਦੇ ਹਾਂ।
ਨਵਾਬ ਸੂਬੇ ਸਰਹੰਦ ਦੀ ਕਚਹਿਰੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਉਹਦੇ ਹਜ਼ੂਰ ਪੇਸ਼ ਕੀਤਾ ਗਿਆ, ਬੜੇ ਉਹਨੇ ਢਕਵੰਜ ਰਚੇ ਕਿ ਕਿਸੇ ਤਰੀਕੇ ਦੇ ਨਾਲ ਇਹਨਾਂ ਸਾਹਿਬਜ਼ਾਦਿਆਂ ਦੇ ਮਨੋਬਲ ਨੂੰ ਤੋੜਿਆ ਜਾਵੇ, ਇਹਨਾਂ ਦੇ ਅੰਦਰੋਂ ਸਿੱਖੀ ਦੀ ਗੱਲ ਕਢਾ ਕੇ, ਇਹਨਾਂ ਨੂੰ ਡਰਾ ਕੇ, ਇਹਨਾਂ ਨੂੰ ਲਾਲਚ ਦੇ ਕੇ, ਮੌਤ ਦਾ ਡਰਾਵਾ ਦੇ ਕੇ ਮੁਸਲਮਾਨ ਬਣਾ ਲਿਆ ਜਾਵੇ। ਪਰ ਛੋਟੇ ਸਾਹਿਬਜ਼ਾਦਿਆਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਸੀ, ਡੋਲੇ ਨਹੀਂ, ਥਿੜਕੇ ਨਹੀਂ, ਜਰਾ ਵੀ ਆਪਣੇ ਸਿਧਾਂਤ ਤੋਂ ਪਾਸਾ ਨਹੀਂ ਵਟਿਆ। ਉਸ ਸਮੇਂ ਤੇ ਆਖਰੀ ਵਾਰ ਜਦੋਂ ਸੂਬਾ ਸਰਹੰਦ ਨੇ ਇਹ ਵੋਟਾਂ ਰਾਹੀਂ ਜੋ ਇੱਕ ਕੰਸੈਂਸਸ ਬਣਾਉਣ ਦਾ ਯਤਨ ਕੀਤਾ ਕਿ ਇਹਨਾਂ ਨੂੰ ਕਿਹੜੀ ਸਜ਼ਾ ਲਾਈ ਜਾਵੇ, ਨਵਾਬ ਮਲੇਰਕੋਟਲਾ ਖਾਨ ਨੂੰ ਪੁੱਛਿਆ ਕਿ ਦੱਸੋ ਸ਼ੇਰ ਖਾਨ ਮੁਹੰਮਦ ਜੀ, ਇਹਨਾਂ ਨੂੰ ਕੀ ਸਜ਼ਾ ਲਾਈ ਜਾਵੇ, ਕਿਉਂਕਿ ਇਹਨਾਂ ਦਾ ਬਾਪ ਤੁਹਾਡੇ ਭਰਾ ਦਾ ਕਾਤਲ ਹੈ। ਨਵਾਬ ਮਲੇਰਕੋਟਲਾ ਨੇ ਹਾਂ ਦਾ ਨਾਰਾ ਮਾਰਿਆ, ਕਹਿਣ ਲੱਗਾ, ਨਵਾਬ ਸਾਹਿਬ, ਇਹ ਸਰਾਸਰ ਗਲਤ ਹੈ, ਇਹ ਸਰਾਸਰ ਜ਼ੁਲਮ ਹੈ। ਮੈਂ ਇਹਨਾਂ ਦੇ ਬਾਪ ਤੋਂ ਆਪਣੇ ਭਰਾ ਦਾ ਬਦਲਾ ਜੰਗੇ ਮੈਦਾਨ ਵਿੱਚ ਲਵਾਂਗਾ, ਪਰ ਇਹਨਾਂ ਛੋਟਾਂ ਬੱਚਿਆਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਦੂਜੀ ਵਾਰੀ ਨਵਾਬ ਸਰਹੰਦ ਨੇ ਜੋ ਸੁੱਚਾ ਨੰਦ ਨੂੰ ਪੁੱਛਿਆ ਕਿ ਕੀ ਕਰਨਾ ਚਾਹੀਦਾ ਛੋਟੇ ਸਾਹਿਬਜ਼ਾਦਿਆਂ ਦਾ, ਇਹ ਗੁਰੂ ਦੇ ਬੱਚੇ ਨੇ, ਇਹਨਾਂ ਦਾ ਕੀ ਕਰੀਏ? ਤਾਂ ਸੁੱਚਾ ਨੰਦ ਨੇ ਕਿਹਾ ਕਿ ਇਹ ਸੱਪ ਦੇ ਬੱਚੇ ਸਪੋਲੀਏ, ਇਹਨਾਂ ਨੂੰ ਕੁਚਲ ਦੇਣਾ ਚਾਹੀਦਾ। ਦੋ ਵੋਟਾਂ ਹੋ ਗਈਆਂ, ਇੱਕ ਹੱਕ ਵਿੱਚ ਤੇ ਇੱਕ ਵਿਰੋਧ ਵਿੱਚ। ਉਸ ਸਮੇਂ ਤੇ ਸਾਧ ਸੰਗਤ ਜੀ, ਤੀਜੀ ਧਿਰ ਵੀ ਉਹਦੀ ਕਚਹਿਰੀ ਵਿੱਚ ਸ਼ਾਮਲ ਸੀ।
ਜਦੋਂ ਤੀਜੀ ਧਿਰ ਨੇ ਕੋਈ ਹਾਂ ਜਾਂ ਨਾ ਦੀ ਗੱਲ ਨਾ ਕਹੀ, ਮੌਨ ਧਾਰ ਕੇ ਬੈਠੀ ਰਹੀ, ਤਾਂ ਸੁੱਚਾ ਨੰਦ ਨੇ ਕਿਹਾ ਜੀ ਇਹ ਤੀਜੀ ਧਿਰ ਦੀ ਚੁੱਪ ਨੂੰ ਆਪਣੀ ਹਾਂ ਸਮਝਿਆ ਜਾਵੇ, ਤੇ ਦੋ ਵੋਟਾਂ ਦੇ ਉੱਤੇ ਸਾਹਿਬਜ਼ਾਦਿਆਂ ਨੂੰ ਕਾਜੀ ਨੇ ਫਤਵਾ ਦੇ ਕੇ ਨੀਹਾਂ ਦੇ ਵਿੱਚ ਚਿਣ ਦਿੱਤਾ ਸੀ। ਅੱਜ ਤੁਹਾਡੀ ਚੁੱਪ ਕੌਮ ਦਾ ਨੁਕਸਾਨ ਕਰੇਗੀ। ਤੁਹਾਡਾ ਰੜਕਣਾ ਜ਼ਰੂਰੀ ਹੈ, ਤੁਹਾਡਾ ਬੋਲਣਾ ਜ਼ਰੂਰੀ ਹੈ, ਤੁਹਾਡਾ ਹਾਂ ਦਾ ਨਾਰਾ ਮਾਰਨਾ ਬਹੁਤ ਜ਼ਰੂਰੀ ਹੈ ਸਾਧ ਸੰਗਤ ਜੀ, ਕਿਉਂਕਿ ਤੁਹਾਡੇ ਵਿੱਚੋਂ ਪੰਥ ਪ੍ਰਸਤ ਲੀਡਰਸ਼ਿਪ ਨਿਕਲਣੀ ਹੈ।
ਸੋ ਸੰਦੀਪ ਜੀ, ਬਹੁਤ ਸਪਸ਼ਟ ਸੁਨੇਹਾ ਬੀਬੀ ਸਤਵੰਤ ਕੌਰ ਨੇ ਵੀ ਦਿੱਤਾ ਸੰਗਤ ਦੀ ਔਰ ਤੀਜੀ ਧਿਰ ਦੀ ਅਹਿਮੀਅਤ। ਹਾਲਾਂਕਿ ਬੜੀ ਜਾਗਰੂਕ ਹੈ ਸਿੱਖ ਕੌਮ, ਸੋ ਮੈਨੂੰ ਲੱਗਦਾ ਜਿਹੜੀ ਤੀਜੀ ਧਿਰ ਹੈ ਉਹ ਆਪਣੀ ਅਹਿਮੀਅਤ ਸਮਝ ਰਹੀ ਹੈ ਔਰ ਬਹੁਤ ਵੱਡੀ ਗਿਣਤੀ 'ਚ ਤੁਸੀਂ ਵੇਖੋ ਭਰਤੀ ਦੇ ਲਈ ਜਿਹੜੇ ਆਮ ਲੋਕ ਨੇ ਉਹ ਆ ਰਹੇ।
ਜੀ, ਪਰ ਡੱਲਾ ਸਾਹਿਬ, ਸਵਾਲ ਫੇਰ ਉਹੀ ਹੈ ਨਾ ਵੀ ਇੰਨੀ ਵੱਡੇ ਇਕੱਠ ਨੂੰ ਕੀ sukhbir badal ਹੋਣੀ ਤਸਲੀਮ ਕਰਦੇ ਆ? ਸਵਾਲ ਤੇ ਫੇਰ ਉੱਥੇ ਹੀ ਖੜਾ, ਕਿਉਂਕਿ ਝਗੜਾ ਤੇ ਉੱਥੋਂ ਹੀ ਸ਼ੁਰੂ ਹੁੰਦਾ। ਜਦੋਂ ਭਰਤੀ ਸ਼ੁਰੂ ਹੁੰਦੀ ਆ, ਨਾਲ ਹੀ ਸ਼ੁਰੂ ਹੋ ਜਾਂਦੇ ਆ ਜੀ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਸਵਾਲ ਤੇ ਉੱਥੇ ਹੀ ਖੜਾ ਅੱਜ ਵੀ, ਪਰਨਾਲਾ ਉੱਥੇ ਦਾ ਉੱਥੇ ਹੀ ਆ ਵੀ ਇਹਨੂੰ ਤਸਲੀਮ ਕਰਨਗੇ ਜਾਂ ਨਹੀਂ ਕਰਨਗੇ। ਫੇਰ ਤਾਂ ਹੀ ਤੇ ਗੱਲ ਚੋਣ ਕਮਿਸ਼ਨ।
ਸੰਦੀਪ ਜੀ, ਗੱਲ ਅੱਗੇ ਵੱਧ ਗਈ। ਗੱਲ ਹੁਣ sukhbir badal ਤਸਲੀਮ ਕਰੇ ਜਾਂ ਨਾ ਕਰੇ, ਹੁਣ ਕੋਈ ਫਰਕ ਨਹੀਂ ਪੈਂਦਾ। sukhbir badal ਨੇ ਤਾਂ ਆਪਣਾ ਰਾਹ ਚੁਣ ਲਿਆ ਨਾ। ਉਹ ਤਾਂ ਕਹਿੰਦੇ ਮੈਂ ਤਾਂ ਪ੍ਰਧਾਨ ਬਣ ਗਿਆ, ਉਹ ਤਾਂ ਕਹਿੰਦੇ ਅਸੀਂ ਤਾਂ ਭਰਤੀ ਕਰ ਲਈ, ਅਸੀਂ ਤਾਂ ਵੋਟਾਂ ਡੈਲੀਗੇਟ ਬਣਾ ਕੇ ਪੈ ਗਈਆਂ, ਚੋਣ ਹੋ ਗਈ। sukhbir badal ਨੇ ਤਾਂ ਰਾਹ ਚੁਣ ਲਿਆ। ਸੰਗਤ ਦੇ ਫੈਸਲੇ ਦਾ ਅਗਰ sukhbir badal ਸਤਿਕਾਰ ਕਰਨਗੇ, ਪਰ ਉਸ ਧੜੇ ਦਾ ਇਹ ਦਾਅਵਾ ਹੈ ਕਿ ਅਸੀਂ ਵੀ ਭਰਤੀ ਸੰਗਤ ਦੀ ਕੀਤੀ ਹੈ, ਪਰ ਉਸ ਭਰਤੀ ਨੂੰ ਅਸੀਂ ਇਸ ਤਰ੍ਹਾਂ ਨਾਲ ਨਹੀਂ ਦੇਖਿਆ।
ਗੱਲ ਉਹੀ ਹੈ।
ਉਸ ਭਰਤੀ ਨੂੰ sukhbir badal, ਤੁਸੀਂ ਮੈਨੂੰ ਯਾਦ ਹੈ ਤਾਂ ਦੱਸੋ ਕਿ sukhbir badal ਭਰਤੀ ਕਰਨ ਲਈ ਰੈਲੀਆਂ ਕਰ ਰਿਹਾ ਹੋਵੇ, sukhbir badal ਪੈਲਸਾਂ 'ਚ ਗਿਆ ਹੋਵੇ, sukhbir badal ਲੋਕਾਂ 'ਚ ਜਾ ਜਾ ਭਰਤੀਆਂ, ਹਾਂ ਇੱਕ ਵਾਰੀ ਗਏ ਜ਼ਰੂਰ ਜਦੋਂ ਸ਼ੁਰੂ ਹੋਈ, ਜਦੋਂ ਉਹਨੇ ਕਾਪੀ ਵੀ ਭਰੀ sukhbir badal ਨੇ। ਕੋਈ ਵੱਡੀਆਂ ਰੈਲੀਆਂ akali dal ਨੇ ਕੀਤੀਆਂ ਹੋਣ ਇਸ ਤਰ੍ਹਾਂ ਦੀਆਂ ਜਿਹ 'ਚ sukhbir badal, Harsimrat badal, doctor Cheema, Balwinder Singh Bhundar ਸਾਰੇ ਮੰਚਾਂ ਤੇ ਬੈਠੇ ਹੋਣ ਵੀ ਭਰੋ ਕਾਪੀਆਂ ਸਾਰੇ। ਇੱਕ ਅੱਧਾ ਕੋਈ ਪ੍ਰੋਗਰਾਮ ਕੀਤਾ ਹੋਵੇ। ਪੰਜ ਮੈਂਬਰੀ ਤਾਂ ਨਿੱਤ ਕਰ ਰਹੀ ਹੈ, ਜ਼ਿਲ੍ਹਾ ਪੱਧਰ ਤੇ, ਹਲਕਾ ਬਲਾਕ ਪੱਧਰ ਤੇ, ਪਿੰਡ ਪੱਧਰ ਤੇ ਵੀ ਹੁਣ ਤਾਂ ਅਸੀਂ ਵੇਖ ਰਹੇ ਹਾਂ। sukhbir badal ਪੰਜ ਮੈਂਬਰੀ ਕਮੇਟੀ ਦੇ ਵਿੱਚ ਆਉਣ ਵਾਲੀ ਸੰਗਤ ਦੀ ਭਰਤੀ ਨੂੰ ਤਸਲੀਮ ਕਰੇ ਜਾਂ ਨਾ ਕਰੇ, ਉਹਦਾ ਫਰਕ ਨਹੀਂ ਪੈਣਾ, ਕਿਉਂਕਿ ਇਹ ਭਰਤੀ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਹੋ ਰਹੀ ਹੈ।
ਜੀ ਡੱਲਾ ਸਾਹਿਬ,
ਇਹ ਸੰਗਤ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਅੱਗੇ ਸਿਰ ਝੁਕਾ ਰਹੀ ਹੈ, ਫਿਰ ਕਿਸੇ ਇੱਕ ਵਿਅਕਤੀ ਦਾ, ਭਾਵੇਂ ਉਹ ਕੋਈ ਵੀ ਹੋਵੇ, ਉਹਦਾ ਕੋਈ ਬਹੁਤਾ ਫਰਕ ਮੈਂ ਨਹੀਂ ਮੰਨਦਾ ਕਿ ਪੈਂਦਾ। ਜੀ ਸੰਦੀਪ ਜੀ।
ਅੱਛਾ ਡੱਲਾ ਸਾਹਿਬ, ਹੁਣ ਆਪਾਂ ਅਗਲੇ ਸਵਾਲ ਦੀ ਗੱਲ ਕਰਦੇ ਹਾਂ। ਆਪਾਂ ਗੱਲ ਕਰ ਰਹੇ ਸੀ ਬਲਾਕ ਦੀ, ਹਲਕਾ ਪੱਧਰ ਦੀ, ਪਿੰਡ ਪੱਧਰ ਦੀ। ਹੁਣ ਗੱਲ ਪਹੁੰਚੀ ਹੋਈ ਹੈ ਦੇਸ਼ ਪੱਧਰ ਦੀ, ਵਿਸ਼ਵ ਪੱਧਰ ਦੀ, ਜਿੱਥੇ ਇੱਕ ਵਫਦ ਜਿਹੜਾ ਉਹ ਜਾਏਗਾ ਵੱਖ-ਵੱਖ ਦੇਸ਼ਾਂ ਦੇ ਵਿੱਚ। 7 ਮੇਰਾ ਖਿਆਲ ਕਮੇਟੀਆਂ ਬਣਾਈਆਂ ਜਾਣਗੀਆਂ ਜਿਹੜੀਆਂ ਵੱਖ-ਵੱਖ ਮੁਲਕਾਂ ਦੇ ਵਿੱਚ ਜਾ ਕੇ ਪਾਕਿਸਤਾਨ ਬਾਰੇ ਪ੍ਰਚਾਰ ਹੋਏਗਾ। ਪਰ ਇੱਕ ਪਾਸੇ ਪਾਕਿਸਤਾਨ ਬਾਰੇ ਆਪਾਂ ਲੋਕਾਂ ਨੂੰ ਦੱਸਣਾ, ਪਰ ਦੂਜੇ ਪਾਸੇ ਕਾਂਗਰਸ ਦੇ ਵਿੱਚ ਫੇਰ ਜਿਹੜਾ ਉਹ ਝਗੜਾ ਦੇਖਣ ਨੂੰ ਮਿਲ ਲਿਆ ਵੀ ਸ਼ਸ਼ੀ ਥਰੂਰ ਨੂੰ ਤੁਸੀਂ ਕਿਉਂ ਚੁਣ ਲਿਆ, ਜਿਹੜੇ ਬੰਦੇ ਅਸੀਂ ਤੁਹਾਨੂੰ ਕਹੇ ਸੀਗੇ ਉਹ ਕਿਉਂ ਨਹੀਂ ਚੁਣੇ ਗਏ। ਇਹਦੇ ਪਿੱਛੇ ਦੀ ਕੀ ਸਿਆਸਤ ਹੈ ਜਾਂ ਕਾਂਗਰਸ ਦਾ ਇਹ ਪੈਟਰਨ ਹੈ ਵੀ ਥੋੜਾ ਝਗੜਾ ਕਰ ਲਈਏ ਪਹਿਲਾਂ ਆਪਾਂ?
ਦੇਖੋ ਸੰਦੀਪ ਜੀ, ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਨਰਿੰਦਰ ਮੋਦੀ ਦੀ ਸਰਕਾਰ ਨੂੰ ਵਿਰੋਧੀ ਧਿਰਾਂ ਨੇ ਸਮਰਥਨ ਦਿੱਤਾ ਪੁਲਵਾਮਾ ਕਾਂਡ ਤੋਂ ਬਾਅਦ ਪਾਕਿਸਤਾਨ ਦੇ ਨਾਲ ਜੋ ਕੁਝ ਹੋ ਰਿਹਾ ਸੀ, ਮੈਨੂੰ ਇਹ ਲੱਗਦਾ ਹੈ ਕਿ ਬੀਜੇਪੀ ਦੀ ਸਰਕਾਰ ਅਗਰ ਕਾਂਗਰਸ ਨੂੰ ਨਾਲ ਲੈ ਕੇ ਚੱਲਦੀ ਹੁਣ ਵੀ, ਉਹਦੇ 'ਚ ਫਾਇਦਾ ਸੀ। ਹੁਣ ਹੋਇਆ ਕੀ, ਬੀਜੇਪੀ ਦੇ ਮੰਤਰੀ ਫੋਨ ਕਰਦੇ ਨੇ ਜਿਹੜੇ ਕਾਂਗਰਸ ਦੇ ਜਨਰਲ ਸਕੱਤਰ ਨੇ ਉਹਨਾਂ ਨੂੰ, ਕਿਰਨ ਰਿਜਿਜੂ ਸੰਸਦੀ ਮਾਮਲਿਆਂ ਦੇ ਮੰਤਰੀ ਨੇ, ਉਹ ਫੋਨ ਕਰਦੇ ਨੇ ਕਾਂਗਰਸ ਦੇ ਲੀਡਰਸ਼ਿਪ ਨੂੰ ਕਿ ਸਾਨੂੰ 4 ਨਾਮ ਭੇਜੋ, ਡੈਪੂਟੇਸ਼ਨ ਅਸੀਂ ਬਾਹਰ ਭੇਜ ਰਹੇ ਹਾਂ, 7 ਵਫਦ ਭੇਜ ਰਹੇ ਹਾਂ, ਸਾਨੂੰ ਤੁਸੀਂ 4 ਨਾਮ ਭੇਜੋ ਜਿਨ੍ਹਾਂ ਨੂੰ ਅਸੀਂ ਉਹਨਾਂ ਵਫਦਾਂ ਦਾ ਹਿੱਸਾ ਬਣਾ ਦਈਏ। ਹੁਣ ਇਹ ਵਫਦ ਕਿਉਂ ਜਾ ਰਹੇ ਨੇ ਬਾਹਰ, ਇਹ ਸਵਾਲ ਵੀ ਬਹੁਤ ਗੰਭੀਰ ਹੈ ਸੰਦੀਪ ਜੀ। ਪਹਿਲਾਂ ਮੈਂ ਇਹ ਦੱਸਦਾ, ਇਹ 7 ਵਫਦ ਜਾਣੇ ਨੇ, ਬਾਹਰ ਜਾ ਕੇ ਦੱਸਣਗੇ ਦੂਜੇ ਮੁਲਕਾਂ ਨੂੰ ਦੁਨੀਆ ਭਰ ਦੇ ਕਿ ਪਾਕਿਸਤਾਨ ਅੱਤਵਾਦੀ ਦੇਸ਼ ਹੈ, ਪਾਕਿਸਤਾਨ ਭਾਰਤ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ, ਸੂਚਨਾ ਦਾ ਯੁੱਗ ਹੈ। ਇੱਕ ਵੀਡੀਓ ਅਪਲੋਡ ਹੋਣ ਤੋਂ ਬਾਅਦ 5 ਸੈਕਿੰਡ ਚ, 2 ਸੈਕਿੰਡ ਚ ਤੁਸੀਂ ਅਮਰੀਕਾ ਦੇਖ ਸਕਦੇ ਹੋ, ਦੁਨੀਆ ਦੇ ਕਿਸੇ ਹਿੱਸੇ 'ਚ ਦੇਖ ਸਕਦੇ ਹੋ। ਮੋਦੀ ਸਾਹਿਬ ਦੁਨੀਆ ਦੇ ਹਰਮਨ ਪਿਆਰੇ ਲੀਡਰ, ਬਹੁਤ ਸਾਰੇ ਲੀਡਰ ਮੋਦੀ ਸਾਹਿਬ ਨੂੰ ਵਿਸ਼ਵ ਗੁਰੂ ਬਣਨ ਦੀ ਦਿਸ਼ਾ 'ਚ ਲੀਡਰ ਕਹਿ ਰਹੇ ਨੇ। ਤੇ ਕੀ ਅਸੀਂ ਅੱਜ ਤੱਕ ਦੁਨੀਆ ਅੱਗੇ ਇਹ ਐਕਸਪੋਜ਼ ਹੀ ਨਹੀਂ ਕਰ ਸਕੇ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਅੱਤਵਾਦ ਹੈ ਉਹ ਭਾਰਤ ਨੂੰ ਖਤਰਨਾਕ ਹੈ, ਜਾਂ ਜਿਹੜਾ ਪੁਲਵਾਮਾ ਦਾ ਹਮਲਾ ਹੋਇਆ ਹੈ, ਅਸੀਂ ਉਸ ਹਮਲੇ, ਉਸ ਜਿਹੜਾ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਹੈ, ਕੀ ਅਸੀਂ ਉਸ ਹਮਲੇ ਦੀ ਪੂਰੀ ਜਾਣਕਾਰੀ ਦੂਜੀ ਦੁਨੀਆ ਤੱਕ ਪਹੁੰਚਾ ਹੀ ਨਹੀਂ ਸਕੇ ਕਿ ਕਿਵੇਂ ਅੱਤਵਾਦੀਆਂ ਨੇ ਸਾਡੇ ਮਾਸੂਮ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ? ਅਗਰ ਹੁਣ 7 ਵਫਦ ਦੂਜੀ ਦੁਨੀਆ 'ਚ ਭੇਜਣੇ ਪੈ ਰਹੇ ਨੇ, ਤੇ ਕਿਤੇ ਨਾ ਕਿਤੇ ਸਾਨੂੰ ਵੀ, ਸਾਨੂੰ ਦਾ ਮਤਲਬ ਸਾਡੀਆਂ ਸਰਕਾਰਾਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਸੂਚਨਾ ਕ੍ਰਾਂਤੀ ਦੇ ਯੁੱਗ 'ਚ ਅਸੀਂ ਕਿਉਂ ਨਹੀਂ ਪੂਰੀ ਦੁਨੀਆ ਅੱਗੇ ਪਾਕਿਸਤਾਨ ਦੀ ਦਹਿਸ਼ਤਗਰਦੀ ਨੂੰ ਐਕਸਪੋਜ਼ ਕਰ ਪਾ ਰਹੇ।
ਕੀ ਅਸੀਂ ਕੋਈ ਢਿੱਲ ਮੱਠ ਛੱਡ ਰਹੇ ਹਾਂ? ਚਲੋ, ਹੁਣ ਜਿਹੜੇ ਵਫਦ ਭੇਜੇ ਜਾ ਰਹੇ ਨੇ ਸੰਦੀਪ ਜੀ, ਚਾਰ ਨਾਮ ਮੰਗੇ ਗਏ ਸੀ ਕਾਂਗਰਸ ਤੋਂ ਤੇ ਕਾਂਗਰਸ ਨੇ ਚਾਰ ਨਾਮ ਭੇਜੇ। ਜਿਹੜੇ ਨਾਮ ਭੇਜੇ ਗਏ, ਕਾਂਗਰਸ ਦੇ ਜਨਰਲ ਸਕੱਤਰ ਨੇ ਜੈਰਾਮ ਰਮੇਸ਼, ਉਹਨਾਂ ਨੇ ਦੱਸਿਆ, ਕਹਿੰਦੇ ਵੀ ਕਾਂਗਰਸ ਪ੍ਰਧਾਨ ਨੇ ਸਰਕਾਰ ਨੂੰ ਚਾਰ ਨਾਵਾਂ ਦੀ ਸੂਚੀ ਭੇਜੀ ਸੀ। ਆਨੰਦ ਸ਼ਰਮਾ ਸਾਬਕਾ ਮੰਤਰੀ ਸੀ, ਗੌਰਵ ਗੋਗੋਈ ਇਹ ਵੀ ਸਾਬਕਾ, ਇਹ ਵੱਡੇ ਆਗੂ ਨੇ, ਮੇਰੇ ਖਿਆਲ ਸਾਬਕਾ ਮੰਤਰੀ ਸੀ ਇਹ ਵੀ, ਸੈਯਦ ਨਾਸਿਰ ਹੁਸੈਨ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ। ਹੁਣ ਕਾਂਗਰਸ ਨੇ ਸਿੱਖ ਭਾਈਚਾਰੇ ਚੋਂ ਇੱਕ ਨਾਮ ਦਿੱਤਾ, ਇੱਕ ਨਾਮ ਮੁਸਲਿਮ ਭਾਈਚਾਰੇ ਚੋਂ ਦਿੱਤਾ, ਆਨੰਦ ਸ਼ਰਮਾ ਤੇ ਗੌਰਵ ਗੋਗੋਈ। ਉਹਨਾਂ ਨੇ ਲਗਭਗ ਇੱਕ ਡੈਮੋਕ੍ਰੈਟਿਕ ਚਾਰ ਨਾਮ ਭੇਜੇ, ਪਰ ਜਿਹੜਾ ਬੀਜੇਪੀ ਨੇ ਨਾਮ ਚੁਣਿਆ ਉਹ ਸ਼ਸ਼ੀ ਥਰੂਰ। ਹੁਣ ਇਸ ਗੱਲ ਤੇ ਰੌਲਾ ਪੈ ਗਿਆ। ਕਾਂਗਰਸ ਵਾਲੇ ਕਹਿੰਦੇ ਵੀ ਜਦੋਂ ਕੇਂਦਰੀ ਮੰਤਰੀ ਸਾਨੂੰ ਪੁੱਛ ਰਿਹਾ ਤੁਸੀਂ ਚਾਰ ਨਾਮ ਭੇਜੋ, ਤੇ ਤੁਸੀਂ ਨਾਮ ਫਿਰ ਆਪਣੀ ਮਰਜ਼ੀ ਨਾਲ ਤੈਅ ਕਰ ਰਹੇ ਹੋ, ਕਿਉਂਕਿ ਬੀਜੇਪੀ ਨੇ ਨਾ ਰਾਜਾ ਵੜਿੰਗ ਦੀ ਡਿਊਟੀ ਲਾਈ ਵਫਦ ਦੇ ਮੁਖੀ ਦੇ ਤੌਰ ਤੇ। ਹਾਲਾਂਕਿ ਹੋ ਸਕਦਾ ਕਿਸੇ ਵਫਦ ਦੇ ਵਿੱਚ ਪਾਏ ਹੋਣ ਇਹ ਚਾਰੇ ਨਾਮ, ਆਨੰਦ ਸ਼ਰਮਾ ਨੂੰ ਵਫਦ 'ਚ ਪਾਇਆ ਹੋਵੇ, ਗੌਰਵ ਗੋਗੋਈ ਹੋਣ, ਸੈਯਦ ਨਾਸਿਰ ਹੁਸੈਨ ਨੂੰ, ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ, ਪਰ ਜਿਹੜਾ ਸ਼ਸ਼ੀ ਥਰੂਰ ਨੂੰ ਇੱਕ ਵਫਦ ਦਾ ਮੁਖੀ ਲਾਤਾ, ਰੌਲਾ ਇਹਦੇ ਤੋਂ ਪੈ ਗਿਆ ਸੰਦੀਪ ਜੀ। ਹੁਣ ਜਿਹੜੇ ਸੱਤ ਵਫਦ ਜਾਣੇ ਨੇ, ਸ਼ਸ਼ੀ ਥਰੂਰ ਕਾਂਗਰਸ ਵੱਲੋਂ, ਉਹ ਕਾਂਗਰਸ ਦੇ ਨੇ, ਪਰ ਕਾਂਗਰਸ ਕਹਿੰਦੇ ਅਸੀਂ ਉਹਦਾ ਨਾਂ ਦਿੱਤਾ ਨਹੀਂ। ਬੀਜੇਪੀ ਨੇ ਆਪਣੇ ਵੱਲੋਂ ਉਹਦਾ ਨਾਮ ਪਾ ਲਿਆ ਸ਼ਸ਼ੀ ਥਰੂਰ। ਇੱਕ ਵਫਦ 'ਚ ਰਵੀ ਸ਼ੰਕਰ ਪ੍ਰਸਾਦ ਭਾਜਪਾ ਦੇ, ਉਹ ਜਾਣਗੇ। ਇੱਕ ਵਫਦ ਦੀ ਅਗਵਾਈ ਕਰਨਗੇ ਸੰਜੇ ਕੁਮਾਰ ਝਾ ਜਨਤਾ ਦਲ ਯੂਨਾਈਟਿਡ ਦੇ, ਬੈਜਯੰਤ ਪਾਂਡਾ ਇਹ ਵੀ ਬੀਜੇਪੀ ਦੇ ਨੇ, ਅਗਵਾਈ ਕਰਨਗੇ। ਕਨੀਮੋਝੀ ਕਰੁਣਾਨਿਧੀ ਡੀਐਮਕੇ ਦੇ ਜਿਹੜੇ ਮੁਖੀ ਸੀ, ਉਹਨਾਂ ਦੀ ਬੇਟੀ ਹੈ ਕਨੀਮੋਈ। ਜਦੋਂ ਕਾਂਡ ਹੋਇਆ ਸੀ, ਡੀ ਰਾਜਾ ਵੀ ਜੇਲ੍ਹ 'ਚ ਰਹੇ ਕਿਸੇ ਵੇਲੇ, ਤੇ ਕਨੀਮੋਈ ਉਹਨਾਂ ਨੂੰ ਵੀ ਜੇਲ੍ਹ ਕੱਟਣੀ ਪਈ ਸੀ। ਇਹ ਹੁਣ ਇਹਨਾਂ ਨੂੰ ਵੀ ਇੱਕ ਵਫਦ ਦੀ ਅਗਵਾਈ ਦਿੱਤੀ ਹੈ। ਐਨਸੀਪੀ ਸ਼ਰਦ ਪਵਾਰ ਦੀ ਬੇਟੀ ਜਿਹੜੀ ਐਮਪੀ ਹੈ ਸੁਪ੍ਰਿਆ ਸੁਲੇ, ਉਹਨੂੰ ਵੀ ਇੱਕ ਵਫਦ ਦੀ ਅਗਵਾਈ ਦਿੱਤੀ ਹੈ। ਸ਼੍ਰੀਕਾਂਤ ਏਕਨਾਥ ਸ਼ਿੰਦੇ ਸ਼ਿਵ ਸੈਨਾ ਦੇ ਜਿਹੜੇ ਕਿ ਮੁਖੀ ਨੇ, ਉਹ ਸ਼ਿਵ ਸੈਨਾ ਏਕਨਾਥ ਉੱਥੇ ਦੇ ਮੁੰਬਈ 'ਚ ਡਿਪਟੀ ਮੁੱਖ ਮੰਤਰੀ ਹੈ। ਸੋ ਜਿਹੜਾ ਸ਼ਸ਼ੀ ਥਰੂਰ ਦਾ ਨਾਮ ਹੈ ਉਹ ਬੀਜੇਪੀ ਨੇ ਆਪਣੇ ਵੱਲੋਂ ਪਾਇਆ। ਇਸ ਗੱਲ ਨੂੰ ਲੈ ਕੇ ਕਾਂਗਰਸ ਚਿੰਤਤ ਹੈ। ਉਂਝ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਹੁਣ ਇਹ ਸੱਤ ਵਫਦਾਂ ਦੀ ਅਗਵਾਈ ਕਰਨਗੇ ਜਿਹੜੇ ਲੀਡਰ, ਇਹਨਾਂ ਦੇ ਨਾਲ ਜਿਹੜੇ ਮੈਂਬਰ ਹੋਣਗੇ ਉਹਦੇ ਵਿੱਚ ਸਾਰੇ ਮੈਂਬਰ ਪੈਣਗੇ। Punjab ਤੋਂ ਰਾਜਾ ਵੜਿੰਗ, ਅਗਰ ਰਾਜਾ ਵੜਿੰਗ ਨੂੰ Punjab ਤੋਂ ਇਸ ਵਫਦ ਦੇ ਜ਼ਰੀਏ ਬਾਹਰ ਜਾਣ ਦਾ ਮੌਕਾ ਮਿਲਦਾ ਹੈ, ਇਹ ਨਹੀਂ ਪਤਾ ਹੁਣ ਉਹ ਕਿਹੜੇ ਦੇਸ਼ 'ਚ ਜਾਣਗੇ।
ਪਰ ਉਹ ਜ਼ਰੂਰ ਉੱਥੇ ਜਾ ਕੇ ਫਿਰ ਸਾਰੇ ਵਫਦ ਉੱਥੋਂ ਦੀਆਂ ਸਰਕਾਰਾਂ ਨੂੰ, ਉੱਥੋਂ ਦੇ ਅਧਿਕਾਰੀਆਂ ਨੂੰ ਮਿਲ ਕੇ ਦੱਸਣਗੇ ਕਿ ਪਾਕਿਸਤਾਨ ਕਿਵੇਂ punjab ਦੇ ਵਿੱਚ ਦਹਿਸ਼ਤਗਰਦੀ ਹਮਲੇ ਕਰਾਉਂਦਾ ਹੈ, ਇੰਡੀਆ 'ਚ, ਜੰਮੂ ਕਸ਼ਮੀਰ 'ਚ ਕਿਵੇਂ ਦਹਿਸ਼ਤਗਰਦੀ ਹਮਲੇ ਕਰਾਉਂਦਾ ਹੈ। ਤੇ ਅਸੀਂ ਪਾਕਿਸਤਾਨ ਨੂੰ ਇੱਕ ਵਾਂਟਡ ਅੱਤਵਾਦੀਆਂ ਦੀ ਸੂਚੀ ਭੇਜੀ ਹੋਈ ਹੈ ਪਿਛਲੇ ਬਹੁਤ ਸਮੇਂ ਤੋਂ। ਜਦੋਂ ਅਟਲ ਬਿਹਾਰੀ ਵਾਜਪਾਈ ਨੇ ਸੂਚੀ ਭੇਜੀ ਸੀ ਪਰਵੇਜ਼ ਮੁਸ਼ੱਰਫ ਨੂੰ, ਸੰਦੀਪ ਜੀ, ਮੈਨੂੰ ਯਾਦ ਹੈ, ਅਟਲ ਬਿਹਾਰੀ ਵਾਜਪਾਈ ਵੇਲੇ ਇੱਕ ਵਾਰੀ 20 ਮੋਸਟ ਵਾਂਟਡ ਬੰਦਿਆਂ ਦੀ ਸੂਚੀ ਭੇਜੀ ਗਈ ਸੀ, ਜਿਨ੍ਹਾਂ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਨਾਮ ਸੀ, ਕਈ ਜਿਹੜੇ ਉਸ ਵੇਲੇ ਦੇ ਗਰਮ ਵਿਚਾਰਧਾਰਾ ਵਾਲੇ punjab ਨਾਲ ਸੰਬੰਧਿਤ ਦਹਿਸ਼ਤਗਰਦ ਸੀ, ਉਹਨਾਂ ਦੇ ਵੀ ਨਾਮ ਉਹਨਾਂ ਨੇ ਮੰਗੇ ਸੀ। ਸੋ ਉਦੋਂ ਦੀ ਪਾਕਿਸਤਾਨ ਨੇ ਉਹ ਦਿੱਤੀ ਨਹੀਂ, ਪਰ ਹੁਣ ਪੂਰੀ ਦੁਨੀਆ 'ਚ ਜਾ ਕੇ ਇਹ ਗੱਲ ਸਮਝਾਈ ਜਾਵੇਗੀ।
ਇੱਥੇ ਕਿਤੇ ਆਪਣੀ ਡਿਪਲੋਮੇਸੀ ਵੀ ਫੇਲ ਹੋਈ ਲੱਗਦੀ ਹੈ। ਜਿਹੜਾ ਤੁਸੀਂ ਗੱਲ ਕੀਤੀ ਬੜੀ ਠੀਕ ਸੀਗੀ ਵੀ ਟੈਕਨੋਲੋਜੀ ਦਾ ਯੁੱਗ ਆ, ਹੁਣ ਵੀਡੀਓ ਪਾਓ, 2 ਸਕਿੰਟਾਂ ਬਾਅਦ ਦੁਨੀਆ 'ਚ ਕਿਤੇ ਵੀ ਉਹਨੂੰ ਦੇਖਿਆ ਜਾ ਸਕਦਾ। ਵੀ ਇੱਥੇ ਸਾਡੀ ਡਿਪਲੋਮੇਸੀ ਵੀ ਕਿਤੇ ਨਾ ਕਿਤੇ ਜਿਹੜੀ ਹੈ ਉਹ ਹੈਂਪਰ ਹੋਈ ਆ, ਵੀ ਉਹਨੂੰ ਉਹ ਆਪਣਾ ਕੰਮ ਨਹੀਂ ਵਧੀਆ ਢੰਗ ਨਾਲ ਕਰ ਸਕੇ, ਦੱਸ ਨਹੀਂ ਸਕੇ।
ਨਹੀਂ, ਦੇਖੋ, ਇਹ ਫਰਜ਼ ਹੈ, ਇਹ ਲਗਾਤਾਰਤਾ ਦੇ ਵਿੱਚ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ। ਭਾਰਤ ਸਰਕਾਰ ਨੂੰ ਅੰਤਰਰਾਸ਼ਟਰੀ ਪੱਧਰ ਤੇ ਇਸ ਤਰ੍ਹਾਂ ਦੇ ਸਮਾਗਮ ਕਰਨੇ ਚਾਹੀਦੇ ਨੇ, ਜਿਹਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਦੱਸਿਆ ਜਾਵੇ ਕਿ ਇੰਡੀਆ ਅਸੀਂ ਕਿਵੇਂ ਅੱਤਵਾਦ ਨਾਲ ਪੀੜਤ ਹਾਂ, ਇਹ ਦੱਸਿਆ ਜਾਣਾ ਚਾਹੀਦਾ ਹੈ। ਹਾਲਾਂਕਿ ਡੋਨਲਡ ਟਰੰਪ ਨੇ ਇਹ ਜਿਹੜੇ ਤਸਲੀਮ ਕਰਦੇ ਕਿ ਪਾਕਿਸਤਾਨ ਦੇ ਵਿੱਚ ਅੱਤਵਾਦ ਹੈ ਇੰਡੀਆ ਨਾਲ ਸੰਬੰਧਿਤ। ਹਾਲਾਂਕਿ ਉਸਾਮਾ ਬਿਨ ਲਾਦੇਨ ਅਮਰੀਕਾ ਨੇ ਪਾਕਿਸਤਾਨ 'ਚ ਵੜ ਕੇ ਮਾਰਿਆ ਸੀ।
ਅੱਛਾ ਡੱਲਾ ਸਾਹਿਬ, ਗੁਸਤਾਖੀ ਮਾਫ, ਡੋਨਲਡ ਟਰੰਪ ਇੱਕ ਨਿਊਜ਼ ਚੈਨਲ ਦੇ ਉੱਤੇ ਅਮਰੀਕਾ ਦੇ ਵਿੱਚ ਇਹ ਵੀ ਕਹਿ ਰਹੇ ਆ, ਕਹਿੰਦੇ ਵੀ ਮੈਂ ਇਹ ਜੰਗ ਤੇ ਰੁਕਵਾ ਦਿੱਤੀ ਆ, ਬੜੀ ਭਾਰੀ ਜੰਗ ਹੋਣੀ ਸੀ, ਪਰ ਕਹਿੰਦੇ ਇਹਦਾ ਮੈਨੂੰ ਕ੍ਰੈਡਿਟ ਨਹੀਂ ਮਿਲਣਾ, ਤੇ ਇਹ ਕਹਿੰਦੇ ਬਹੁਤ ਵਿਨਾਸ਼ ਹੋਣਾ ਸੀਗਾ, ਬਹੁਤ ਤਬਾਹੀ ਹੋਣੀ ਸੀਗੀ। ਹੁਣ ਡੋਨਲਡ ਟਰੰਪ ਇਹ ਗੱਲ ਕਲੇਮ ਵੀ ਕਰਦੇ ਆ, ਪਰ ਦੂਜੇ ਪਾਸੇ ਸਾਡੇ ਦੇਸ਼ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਇੱਕ ਜਿਹੜੀ ਆ ਸਥਿਤੀ ਇੱਕ ਸਿਆਸੀ ਪਾਰਟੀਆਂ ਦੇ ਵਿੱਚ ਦਰਮਿਆਨ ਤਕਰਾਰ ਚੱਲਦੀ ਪਈ ਵੀ ਡੋਨਲਡ ਟਰੰਪ ਕੌਣ?
ਨਹੀਂ, ਦੇਖੋ, ਅਗਰ ਡੋਨਲਡ ਟਰੰਪ ਦੀ ਭੂਮਿਕਾ ਰਹੀ, ਦੇਖੋ ਮੈਂ ਤੁਹਾਨੂੰ ਦੱਸਾਂ, ਡੋਨਲਡ ਟਰੰਪ ਦੀ ਭੂਮਿਕਾ ਜੋ ਮੇਰੀ ਨਜ਼ਰ 'ਚ ਰਹੀ, ਪਾਕਿਸਤਾਨ ਦੇ ਉੱਤੇ ਜਿਸ ਤਰ੍ਹਾਂ ਨਾਲ 23-24 ਮਿੰਟਾਂ 'ਚ ਭਾਰਤ ਨੇ ਬਹੁਤ ਜ਼ਬਰਦਸਤ ਜਵਾਬੀ ਅਟੈਕ ਕੀਤਾ, ਉਹਦੀ ਉਮੀਦ ਪਾਕਿਸਤਾਨ ਨੂੰ ਨਹੀਂ ਸੀ। ਪਾਕਿਸਤਾਨ ਦੇ ਵਿੱਚ ਭਾਰਤੀ ਫੌਜ ਨੇ ਜਿਹੜੇ ਹਮਲੇ ਕੀਤੇ ਜਵਾਬ 'ਚ, ਉਹ ਬਹੁਤ ਜ਼ਬਰਦਸਤ ਹਮਲੇ ਸੀ। ਮੈਂ ਸਾਰੇ ਉਹਦੇ ਤਕਨੀਕੀ ਸਬੂਤ ਦੇਖ ਲਏ, ਘੋਖ ਲਏ। ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਪਾਕਿਸਤਾਨ, ਅਸੀਂ ਡਰੇ ਜ਼ਰੂਰ punjab ਦੀ ਸਰਹੱਦ ਤੇ, ਅਸੀਂ ਜੰਮੂ ਕਸ਼ਮੀਰ ਦੀ ਸਰਹੱਦ ਤੇ ਕਿ ਡਰੋਨ ਬੜੇ ਆ ਰਹੇ ਨੇ, ਪਰ ਖਤਰਾ ਵੀ ਸੀ। ਪਾਕਿਸਤਾਨ ਨੇ ਵੀ ਹਜੇ ਸਾਡੀ ਆਮ ਆਬਾਦੀ ਤੇ ਕੋਈ ਮਾਰੂ ਹਥਿਆਰ ਨਹੀਂ ਸੁੱਟੇ, ਕਿਉਂਕਿ ਭਾਰਤ ਨੇ ਨਹੀਂ ਸੁੱਟੇ। ਅਗਰ ਪਾਕਿਸਤਾਨ ਕੋਈ ਮਾਰੂ ਹਥਿਆਰ ਸੁੱਟਦਾ ਤੇ ਫਿਰ ਮਾਰੂ ਹਥਿਆਰਾਂ ਤੋਂ ਭਾਵ ਮੈਂ ਪਰਮਾਣੂ ਦਾ ਜ਼ਿਕਰ ਨਹੀਂ ਕਰ ਰਿਹਾ, ਮੇਰੇ ਕਹਿਣ ਦਾ ਮਤਲਬ ਹੈ ਜਿਹਦੇ ਵਿੱਚ ਅਸਲਾ ਹੁੰਦਾ ਹੈ, ਜਿਹਦੇ ਨਾਲ ਲੋਕ ਸਿੱਧੇ ਰੂਪ ਦੇ ਵਿੱਚ ਧਮਾਕਿਆਂ ਦੇ ਵਿੱਚ ਸਾਡੇ ਨੁਕਸਾਨੇ ਜਾ ਸਕਦੇ ਸੀ। ਅਗਰ ਪਾਕਿਸਤਾਨ ਉਸ ਪਾਸੇ ਆਉਂਦਾ ਤੇ ਫਿਰ ਭਾਰਤ ਨੇ ਵੀ ਬਹੁਤ ਵੱਡੀ ਜਵਾਬੀ ਕਾਰਵਾਈ ਕਰਨੀ ਸੀ। ਔਰ ਪਾਕਿਸਤਾਨ ਡਰੋਨ ਜਦੋਂ ਛੱਡੇ ਜਾ ਰਹੇ ਸੀ, ਮਿਜ਼ਾਈਲਾਂ ਛੱਡੀਆਂ ਜਾ ਰਹੀਆਂ ਸੀ, ਸਾਡੇ ਜਿਹੜੇ ਟਾਰਗੇਟ ਕਰਕੇ ਵੱਖ-ਵੱਖ ਸੰਸਥਾਨ ਟਾਰਗੇਟ ਕੀਤੇ, ਭਾਰਤ ਨੇ ਜ਼ਬਰਦਸਤ ਜਵਾਬੀ ਹਮਲਾ ਕੀਤਾ। ਉੱਥੋਂ ਡਰਿਆ ਪਾਕਿਸਤਾਨ। ਪਾਕਿਸਤਾਨ ਪਹਿਲਾਂ ਡੋਨਲਡ ਟਰੰਪ ਕੋਲੇ ਗਿਆ ਤੇ ਡੋਨਲਡ ਟਰੰਪ ਸ਼ਾਇਦ ਚਾਹੁੰਦੇ ਹੋਣ ਵੀ ਪਾਕਿਸਤਾਨ ਸਾਡੇ ਅੱਗੇ ਆ ਕੇ ਰੋਵੇ ਪਿੱਟੇ, ਤੇ ਡੋਨਲਡ ਟਰੰਪ ਪਾਕਿਸਤਾਨ ਨੂੰ ਵੀ ਵਰਤੂਗਾ। ਤੁਸੀਂ ਦੇਖਿਓ, ਜਿਹੜਾ ਪਾਕਿਸਤਾਨ ਡੋਨਲਡ ਟਰੰਪ ਕੋਲੇ ਗਿਆ ਵੀ ਸਾਡੀ ਜਾਨ ਛਡਾਓ ਇੰਡੀਆ ਤੋਂ, ਤੇ ਡੋਨਲਡ ਟਰੰਪ ਪਾਕਿਸਤਾਨ ਨੂੰ ਵੀ ਵਰਤੂ। ਇਹ ਗੱਲ ਚੰਗੀ ਹੋਈ ਕਿ ਡੋਨਲਡ ਟਰੰਪ ਨੇ ਕਹਿਤਾ ਪਾਕਿਸਤਾਨ ਨੂੰ ਵੀ ਬਿਲਕੁਲ ਤੁਸੀਂ ਕਰੋ ਇੰਡੀਆ ਨਾਲ ਗੱਲ, ਤਾਂ ਹੀ ਪਾਕਿਸਤਾਨ ਨੇ ਪਹਿਲਾਂ ਇੰਡੀਆ ਨਾਲ ਗੱਲ ਕੀਤੀ। ਔਰ ਡੋਨਲਡ ਟਰੰਪ ਦੇ ਮੰਤਰੀ ਜਾਂ ਉਹਨਾਂ ਦੀ ਸਰਕਾਰ ਇੰਡੀਆ ਨਾਲ ਵੀ ਗੱਲ ਕਰ ਰਹੇ ਹੋਣਗੇ। ਲੇਕਿਨ ਗਲਤੀ ਡੋਨਲਡ ਟਰੰਪ ਕੀ ਕਰ ਗਏ? ਡੋਨਲਡ ਟਰੰਪ ਨੂੰ ਆਪਣੇ ਮੂੰਹੋਂ ਇਹ ਐਲਾਨ ਨਹੀਂ ਸੀ ਕਰਨਾ ਚਾਹੀਦਾ ਕਿ ਮੈਂ ਯੁੱਧ ਰੁਕਵਾਤਾ, ਮੈਂ ਸੀਜ਼ ਫਾਇਰ ਕਰਾਤਾ, ਪਰਮਾਣੂ ਚ ਹਜ਼ਾਰਾਂ ਲੱਖਾਂ ਲੋਕ ਜਾਨ ਨੂੰ ਖਤਰਾ ਸੀ। ਡੋਨਲਡ ਟਰੰਪ ਬੜੀ ਸਾਦਗੀ ਨਾਲ ਗੱਲ ਕਰਦੇ ਵੀ ਦੋਹਾਂ ਮੁਲਕਾਂ ਦੇ ਨਾਲ ਮੇਰੀ ਸਰਕਾਰ ਨੇ ਮੈਂ ਗੱਲ ਕੀਤੀ ਹੈ, ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਸ 'ਚ ਗੱਲਬਾਤ ਕਰੋ ਔਰ ਸੀਜ਼ ਫਾਇਰ ਕਰੋ ਤੁਰੰਤ, ਤੇ ਮੈਂ ਉਮੀਦ ਕਰਦਾ ਕਿ ਇਹ ਮੇਰੀ ਬੇਨਤੀ ਮੰਨ ਲੈਣਗੇ। ਅਗਰ ਡੋਨਲਡ ਟਰੰਪ ਇਸ ਰੂਪ 'ਚ ਜਾਂਦੇ, ਦੇਖੋ ਜਦੋਂ ਅਸੀਂ ਦੇਖੋ ਦੋ ਪਹਿਲਵਾਨਾਂ ਦੀ ਜੰਗ ਹੋ ਰਹੀ ਹੈ ਨਾ, ਜਿਹੜਾ ਰੈਫਰੀ ਹੈ, ਅਗਰ ਰੈਫਰੀ ਇਹ ਕਵੇ ਵੀ ਮੈਂ ਜੰਗ ਤਾਂ ਰੁਕਵਾਈ ਹੈ ਕਿਉਂਕਿ ਮੈਂ ਆਪ ਵੱਡਾ ਪਹਿਲਵਾਨ ਹਾਂ, ਫਿਰ ਉਹ ਦੋ ਪਹਿਲਵਾਨ ਨਹੀਂ ਮੰਨਦੇ। ਪਰ ਸਾਡੇ ਕੇਸ 'ਚ ਇੱਕ ਪਹਿਲਵਾਨ ਮੰਨ ਗਿਆ ਪਾਕਿਸਤਾਨ, ਕਿਉਂਕਿ ਉਹ ਪਹਿਲਾਂ ਹੀ ਰੈਫਰੀ ਕੋਲੇ ਚਲਿਆ ਗਿਆ ਸੀ ਵੀ ਮੇਰੀ ਜਾਨ ਛਡਾਓ।
ਸਾਹਿਬ, ਹੱਲੇ ਤੁਹਾਡੀ ਗੱਲ ਦਰੁਸਤ ਹੈ, ਹੱਲੇ ਤੇ ਕੱਲ 18 ਤਰੀਕ ਹੈ। ਕੱਲ ਅਸੀਂ ਇਹੋ ਆਸ ਉਮੀਦ ਕਰਦੇ ਹਾਂ ਕਿ ਇਹ ਮਾਮਲਾ ਜਿਹੜਾ ਇੱਥੇ ਨਿਬੜ ਜਾਵੇ ਤੇ ਦੋਵਾਂ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਰਵੇ, ਕਿਉਂਕਿ ਕੱਲ 18 ਮਈ ਨੂੰ ਦੋਵਾਂ ਦੇਸ਼ਾਂ ਦੇ ਦਰਮਿਆਨ ਗੱਲਬਾਤ ਵੀ ਹੋਣੀ ਹੈ।
ਕੱਲ ਵੱਡਾ ਦਿਨ ਹੈ। ਆਪਾਂ ਅਰਦਾਸ ਕਰੀਏ ਕਿ ਇਹ ਜੰਗਬੰਦੀ ਨਾ ਟੁੱਟੇ, ਕਿਉਂਕਿ ਇਹਦੇ ਤੇ ਖਤਰਾ ਹੈ, ਇਸ ਜੰਗਬੰਦੀ ਦੇ ਉੱਤੇ ਖਤਰਾ ਹੈ। ਦੋਵੇਂ ਮੁਲਕ ਵੱਖ-ਵੱਖ ਗੱਲਾਂ ਤੇ ਅੜੇ ਹੋਏ ਨੇ। ਸੋ ਪਾਕਿਸਤਾਨ ਕਹਿੰਦਾ ਪਾਣੀ ਵਾਲਾ ਮਸਲੇ ਤੇ ਗੱਲ ਕਰੋ, ਅਸੀਂ ਰਾਜਨੀਤਿਕ ਮਸਲੇ ਤੌਰ ਦੇ ਉੱਤੇ ਡੈਪੂਟੇਸ਼ਨ ਦੇ ਤੌਰ ਤੇ ਗੱਲ ਕਰਨਾ ਚਾਹੁੰਦੇ ਹਾਂ। ਇੰਡੀਆ ਕਹਿੰਦਾ ਅਸੀਂ ਸਿਰਫ ਗੱਲ ਹੀ ਇਹ ਕਰਨੀ ਹੈ, ਅੱਤਵਾਦ ਖਤਮ ਕਰੋ, ਸਾਨੂੰ ਸੂਚੀ ਦਿਓ, ਬੰਦੇ ਸਾਡੇ ਵਾਪਸ ਮੋੜੋ, ਜਿਹੜੇ ਅੱਤਵਾਦੀ ਤੁਹਾਡੇ ਤੋਂ ਮੰਗਦੇ ਆ ਸਾਨੂੰ ਦਿਓ, ਤੇ ਕਸ਼ਮੀਰ ਸਾਡਾ ਵਿਹਲਾ ਕਰੋ। ਸੋ ਦੋਵੇਂ ਮੁਲਕ ਇਸ ਗੱਲ ਤੇ ਅੜੇ ਹੋਏ ਨੇ। ਇੰਡੀਆ ਕਹਿੰਦਾ ਕਸ਼ਮੀਰ ਤੇ ਅਸੀਂ ਕਿਸੇ ਤੀਜੀ ਧਿਰ ਨੂੰ ਵਿੱਚ ਨਹੀਂ ਪਾਉਣਾ। ਬਾਕੀ ਕੱਲ 18 ਤਰੀਕ ਨੂੰ ਪਤਾ ਲੱਗੇਗਾ। ਉਮੀਦ ਕਰਦੇ ਹਾਂ ਵੀ ਜੰਗਬੰਦੀ ਅੱਗੇ ਵਧੇ, ਜੰਗਬੰਦੀ ਨਾ ਟੁੱਟੇ। ਜੰਗ ਕਿਸੇ ਸਮੱਸਿਆ ਦਾ ਹੱਲ ਨਹੀਂ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਬਰਾਂ ਦੇ ਉੱਤੇ ਜਿਹੜੀ ਤੁਸੀਂ ਟਿੱਪਣੀ ਕਰਦੇ ਹੋ, ਸਾਡੇ ਦਰਸ਼ਕ ਉਸ ਨੂੰ ਪਸੰਦ ਕਰਦੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।